ਹਾਂਜੀ, ਤੁਸੀਂ ਇਹ ਵਾਲਾ ਕੱਜਲ ਆਪਣੇ ਘਰੇ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਬੱਚਿਆਂ ਦੀ ਜਿਹੜੀ ਅੱਖਾਂ ਦੀ ਰੋਸ਼ਨੀ ਉਹ ਕਦੇ ਵੀ ਨਹੀਂ ਘਟੂਗੀ ਤੇ ਅੱਖਾਂ ਦੇ ਨਾਲ ਜਿਹੜੀ ਵੀ ਕੋਈ ਬਿਮਾਰੀ ਹੁੰਦੀ ਹੈ ਉਹ ਨਹੀਂ ਲੱਗੂਗੀ। ਇਸ ਲਈ ਆਪਾਂ ਨੂੰ ਚਾਹੀਦੇ ਨੇ ਬਈ ਨਿੰਮ ਦੀਆਂ ਪੱਤੀਆਂ ਲੈ ਲਓ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ। ਵਾਸ਼ ਕਰਨ ਤੋਂ ਬਾਅਦ ਤੁਸੀਂ ਇਹਦੇ ਪੱਤੇ ਨੇ ਜਿਹੜੇ ਅਲੱਗ ਕਰ ਦਿਓ। ਇਹਨਾਂ ਦੀ ਆਪਾਂ ਨੂੰ ਜਿਹੜੀਆਂ ਕੱਲੀਆਂ ਟਾਹਣੀਆਂ ਨੇ ਉਹੀ ਚਾਹੀਦੀਆਂ ਨੇ। ਉਸ ਤੋਂ ਬਾਅਦ ਬਦਾਮ ਲੈ ਲਓ, ਸੌਂਫ ਲੈ ਲਓ, ਥੋੜ੍ਹੀ ਜਿਹੀ ਤੁਸੀਂ ਲੈ ਲਓ ਰੂੰ, ਅਤੇ ਜਿਹੜੇ ਆਪਣੇ ਆਪਣੇ ਲਏ ਸੀਗੇ ਡਿੱਕੇ ਨਿੰਮ ਦੇ, ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਰੂੰ ਦੇ ਵਿੱਚ ਲਪੇਟ ਲਓ। ਰੂੰ ਦੇ ਵਿੱਚ ਲਪੇਟਣ ਤੋਂ ਬਾਅਦ ਜਿਹੜੀ ਆਪਣੇ ਆਪਾਂ ਨੇ ਅਜਮੈਣ ਲਈ ਹੈ, ਤੁਸੀਂ ਉਹ ਵੀ ਇਹਦੇ 'ਚ ਚੰਗੇ ਤਰੀਕੇ ਦੇ ਨਾਲ ਐਡ ਕਰ ਦਿਓ। ਐਡ ਕਰਨ ਤੋਂ ਬਾਅਦ ਵੀ ਤੁਸੀਂ ਲੈ ਲਓ ਉਸ ਤੋਂ ਬਾਅਦ ਇੱਕ ਦੀਵਾ ਮਿੱਟੀ ਦਾ, ਉਹਦੇ ਵਿੱਚ ਤੁਸੀਂ ਪਾਉਣਾ ਸਰ੍ਹੋਂ ਦਾ ਤੇਲ। ਜਿਹੜਾ ਸਰ੍ਹੋਂ ਦਾ ਤੇਲ ਉਹ ਘਰ ਦਾ ਹੀ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਬੱਤੀ ਬਣਾਈ ਸੀ ਜਮੈਣ ਅਤੇ ਡਿੱਕੇ ਵਾਲੀ, ਉਹ ਤੁਸੀਂ ਇਹਦੇ 'ਚ ਚੰਗੇ ਤਰੀਕੇ ਦੇ ਨਾਲ ਰੱਖ ਦਿਓ। ਰੱਖਣ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਅਜਮੈਣ ਹੈ ਬਚ ਗਈ ਸੀ, ਉਹ ਤੁਸੀਂ ਸਾਰੀ ਦੀ ਸਾਰੀ ਜਿਹੜਾ ਆਪਾਂ ਨੇ ਦੀਵਾ ਲਿਆ ਤੁਸੀਂ ਉਹਦੇ 'ਚ ਪਾ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵਧੀਆ ਜਗ੍ਹਾ 'ਤੇ ਰੱਖ ਕੇ ਜਲਾ ਦਿਓ, ਜਿਵੇਂ ਆਪਾਂ ਦੀਵਾ ਲਗਾਉਂਦੇ ਹੁੰਦੇ ਹਾਂ। ਉਸ ਤੋਂ ਬਾਅਦ ਜਿਹੜੇ ਆਪਣੇ ਬਦਾਮ ਲਏ ਸੀ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਜਲਾ ਕੇ ਬਈ ਉਹ ਵੀ ਤੁਸੀਂ ਜਿਹੜੇ ਦੀਵਾ ਇਹਦੇ ਵਿੱਚ ਹੀ ਰੱਖਣੇ ਨੇ। ਇਹਦੇ ਨਾਲ ਬਈ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ ਜਿਹੜੀ ਉਹ ਨਹੀਂ ਆਉਂਦੀ ਅਤੇ ਤੁਹਾਡੀ ਨਿਗਾਹ ਜਿਹੜੀ ਬਿਲਕੁਲ ਸਹੀ ਸਵਸਥ ਰਹੂਗੀ। ਅਤੇ ਉਸ ਤੋਂ ਬਾਅਦ ਤੁਸੀਂ ਲੈ ਲਓ ਗਲਾਸ, ਦੋ ਗਲਾਸ ਸਾਈਡਾਂ 'ਤੇ ਰੱਖ ਕੇ ਉਸ ਤੋਂ ਬਾਅਦ ਇੱਕ ਪਲੇਟ ਲੈ ਲਓ। ਪਲੇਟ ਦੇ ਵਿੱਚ ਤੁਸੀਂ ਪਹਿਲੇ ਸਰ੍ਹੋਂ ਦਾ ਤੇਲ ਲਗਾ ਦਿਓ ਤਾਂ ਜੋ ਜਿਹੜਾ ਸੁਰਮਾ ਉਹ ਚੰਗੇ ਤਰੀਕੇ ਦੇ ਨਾਲ ਉਤਰ ਜੇ। ਉਸ ਤੋਂ ਬਾਅਦ ਤੁਸੀਂ ਘੰਟਾ ਡੇਢ ਘੰਟੇ ਨੂੰ ਇਸੇ ਤਰੀਕੇ ਦੇ ਨਾਲ ਰੱਖ ਦਿਓ। ਰੱਖਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਸਾਰਾ ਜਿਹੜਾ ਮਿਕਸਚਰ ਹੈ ਉਹ ਪਲੇਟ 'ਤੇ ਆ ਗਿਆ। ਅਤੇ ਫਿਰ ਇਹਨੂੰ ਚਮਚੇ ਦੀ ਸਹਾਇਤਾ ਨਾਲ ਸਾਰੇ ਨੂੰ ਇਕੱਠਾ ਕਰ ਲਓ। ਇਕੱਠਾ ਕਰਨ ਤੋਂ ਬਾਅਦ ਤੁਸੀਂ ਇਹਦੇ 'ਚ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਐਡ ਕਰ ਦਿਓ। ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਚੰਗੇ ਤਰੀਕੇ ਦੇ ਨਾਲ ਨਾ ਮਿਲਾ ਲਓ। ਮਿਲਾਉਣ ਤੋਂ ਬਾਅਦ ਤੁਹਾਡਾ ਜਿਹੜਾ ਸੁਰਮਾ ਉਹ ਤਿਆਰ ਹੋ ਗਿਆ। ਇਹਨੂੰ ਤੁਸੀਂ ਆਪਣੇ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਪਾ ਸਕਦੇ ਹੋ। ਬੱਚੇ, ਬਜ਼ੁਰਗ ਕੋਈ ਵੀ ਪਾ ਸਕਦਾ। ਕੋਈ ਵੀ ਅੱਖਾਂ ਦੀ ਪ੍ਰੋਬਲਮ ਹੈ ਜਿਹੜੀ ਇਹਦੇ ਨਾਲ ਨਹੀਂ ਆਊਗੀ ਅਤੇ ਤੁਸੀਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ ਇਸ ਤਰੀਕੇ ਦੇ ਨਾਲ। ਅਤੇ ਜੇ ਬਈ ਵਧੀਆ ਲੱਗੀ ਵੀਡੀਓ ਤਾਂ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।